ਹੇਲੂਇਆ ਹallelujah ਹallelujah ਸੋ ਸਾਰਿਆਂ ਨੇ ਮੇਰੇ ਵੱਲ ਜੈਮ ਸੀ ਦੀ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ ਵੀ YouTube ਚੈਨਲ ਬਣਾ ਕੇ ਵਕ ਵਕ ਸ਼ਰਾਰਤੀ ਅੰਸਰ ਜੋ ਪਰਮੇਸ਼ਵਰ ਦੇ ਦਾਸਾਂ ਦੇ ਖਿਲਾਫ ਔਰ ਮਸੀਹ ਭਾਈਚਾਰੇ ਦੇ ਖਿਲਾਫ ਭਰਦੀ ਸ਼ਬਦਾਵਲੀ ਵਰਤ ਰਹੇ ਸੀ ਅੱਜ ਅਸੀਂ ਤੋਂ ਯੂ ਟੂਗਰਾ ਦੇ ਉੱਪਰ ਪਰਚਾ ਦਰਜ ਕਰਵਾਇਆ ਵਾ ਇੱਕ ਦਾ ਨਾਮ ਦਮਨ ਢਿੰਗਰਾ ਔਰ ਇੱਕ ਦਾ ਨਾਮ ਮਨਪ੍ਰੀਤ ਸਿੰਘ ਜਿਨ੍ਹਾਂ ਨੇ ਬਹੁਤ ਗੰਦੀ ਸ਼ਬਦਾਵਲੀ ਦਾ ਯੂਜ਼ ਕੀਤਾ ਸੀ ਪਰਮੇਸ਼ਵਰ ਦੇ ਦਾਸਾਂ ਦੇ ਲਈ ਅੱਜ ਉਹਨਾਂ ਦੇ ਉੱਪਰ ਐਫ ਆਈ ਆਰ ਅਸੀਂ ਦਰਜ ਕਰਵਾ ਦਿੱਤੀ ਆ ਔਰ ਪ੍ਰਸ਼ਾਸਨ ਨੇ ਸਾਨੂੰ ਇਹ ਵਿਸ਼ਵਾਸ ਦਵਾਇਆ ਵਾ ਕਿ ਪੂਖ ਵਿੱਚ ਵਿੱਚ ਵੀ ਕੋਈ ਵੀ ਅਨਸਰ ਇਹਦਾ ਦੀ ਗਲਤ ਸ਼ਬਦਾਵਲੀ ਵਰਤੇਗਾ ਮਸੀਹ ਭਾਈਚਾਰੇ ਦੇ ਖਿਲਾਫ ਜਾਂ ਰੱਬ ਦੇ ਦਾਸਾਂ ਦੇ ਖਿਲਾਫ ਉਨ੍ਹਾਂ ਤੇ ਬੰਦੀ ਕਾਨੂੰਨੀ ਕਾਰਵਾਈ ਇਹਦੇ ਕੀਤੀ ਜਾਏਗੀ ਔਰ ਮੈਂ ਦੱਸਣਾ ਚਾਹੁੰਦਾ ਇਹਨਾਂ ਚੈਨਲ ਮਾਲਿਆਂ ਨੂੰ ਤੁਸੀਂ YouTube ਚੈਨਲ ਬਣਾ ਕੇ ਆਪਣੀ ਮਰਜ਼ੀ ਦੇ ਨਾਲ ਜੋ ਤੁਹਾਡੇ ਮੂੰਹ ਚੋਂ ਆਉਂਦਾ ਤੁਸੀਂ ਬੋਲਣਾ ਸ਼ੁਰੂ ਕਰ ਦਿੰਦੇ ਹੋ ਨਾ ਇਹ ਤੇ ਤੁਸੀਂ ਕਿਸੇ ਦਾ ਪੱਖ ਲੈਂਦੇ ਹੋ ਨਾ ਇਹ ਤੇ ਤੁਸੀਂ ਕਿਸੇ ਦੀ ਗੱਲ ਸੁਣਦੇ ਹੋ ਕੈਮਰੇ ਅੱਗੇ ਬੋਲ ਕੇ ਤੁਸੀਂ ਇਹਦਾ ਆਪਣੇ ਆਪ ਨੂੰ ਸਮਝਦੇ ਹੋ ਜਿੱਦਾਂ ਤੁਹਾਨੂੰ ਕੋਈ ਨਹੀਂ ਸੁਣ ਰਿਹਾ ਸੋ ਤੁਹਾਡੇ ਚੈਨਲ ਨੂੰ ਵੀ ਤਾਲਾ ਲਾਇਆ ਜਾਏਗਾ ਔਰ ਤੁਹਾਡੀ ਜ਼ੁਬਾਨ ਤੇ ਵੀ ਤਾਲਾ ਲਾਇਆ ਜਾਏਗਾ ਔਰ ਇਸ ਪਰਚੇ ਦੇ ਨਾਲ ਤੁਸੀਂ ਬਚਣਾ ਨਹੀਂ ਹੈ ਕੱਲਾ ਹੁਣ ਕੋਰਟ ਦੇ ਵਿੱਚ ਵੀ ਪਟੀਸ਼ਨ ਪਾ ਕੇ ਤੁਹਾਡੇ ਤੇ ਮਾਨ ਹਾਨੀ ਦਾ ਦਾਵਾ ਕਰਵਾਇਆ ਜਾਏਗਾ ਔਰ ਤੁਹਾਡਾ ਚੈਨਲ ਜਿਹੜਾ ਵਾ ਪਰਮਾਨੈਂਟ ਪੂਰਨ ਤੌਰ ਤੇ ਬੰਦ ਕਰਵਾਇਆ ਜਾਏਗਾ ਦੇਖੋ ਅਸੀਂ ਮੀਡੀਆ ਭਾਈਚਾਰੇ ਦੀ ਇੱਜ਼ਤ ਮਾਨ ਸਤਿਕਾਰ ਕਰਦੇ ਆਂ ਮਗਰ ਇਦਾਂ ਤੇ ਜਿਹੜੇ ਸ਼ਰਾਰਤੀ ਅਨਸਰ ਆ ਜਿਹੜੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦੇ ਆ ਆਏ ਦਿਨ ਵੱਖਰੇ ਵੱਖਰੇ ਸੋਸ਼ਲ ਮੀਡੀਆ ਤੋਂ ਮਸੀਹ ਭਾਈਚਾਰੇ ਦੇ ਖਿਲਾਫ ਬੋਲਦੇ ਆ ਉਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਤੁਹਾਡੇ ਤੇ ਬੰਦ ਕਾਨੂੰਨੀ ਕਾਰਵਾਈ ਕਰਵਾਈ ਜਾਏਗੀ ਔਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆਂ ਖਾਸ ਕਰਕੇ ਸਿੱਖ ਭਾਈਚਾਰਾ ਸਾਡੇ ਵੱਡੇ ਭਰਾ ਨੇ ਅਸੀਂ ਜਿੰਨਾ ਪਵਿੱਤਰ ਬਾਈਬਲ ਦਾ ਮਾਨ ਸਤਿਕਾਰ ਕਰਦੇ ਆਂ ਉਹਨਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨ ਸਤਿਕਾਰ ਕਰਦੇ ਆਂ ਭਗਵਤ ਗੀਤਾ ਦਾ ਕਰਦੇ ਆਂ ਕੁਰਾਨ ਸ਼ਰੀਫ ਦਾ ਕਰਦੇ ਆਂ ਰਮਾਇਣ ਦਾ ਕਰਦੇ ਆਂ ਔਰ ਅਸੀਂ ਸਾਰਿਆਂ ਨੂੰ ਪਿਆਰ ਕਰਦੇ ਆਂ ਔਰ ਜਿਹੜੇ ਇਦਾਂ ਦੇ ਅਨਸਰ ਨੇ ਜਿਹੜੇ ਸਮਾਜ ਦੇ ਵਿੱਚ ਗੰਦਗੀ ਫਲਾਉਂਦੇ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਆਂ ਅਸੀਂ ਉਹਨਾਂ ਦੇ ਖਿਲਾਫ ਹਾਂ ਔਰ ਇਦਾਂ ਦੀਆਂ ਕਾਨੂੰਨੀ ਕਾਰਵਾਈਆਂ ਇਹਨਾਂ ਤੇ ਇਦਾਂ ਹੀ ਕਰਵਾਉਂਦੇ ਰਵਾਂਗੇ ਔਰ ਇਹਨਾਂ ਦੇ ਮੂੰਹ ਨੂੰ ਬੰਦ ਕਰਾਂਗੇ ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਐਮ ਸੀ ਦੀ ਮਸੀਹ ਭਾਈਚਾਰੇ ਦੀ ਫਿਰ ਜਿੱਤ ਹੋਈ ਆ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਸਾਰਿਆਂ ਮੇਰੇ ਵੱਲੋਂ ਜੈ ਐਮ ਸੀ ਦੀ ਹallelujah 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 ਪ੍ਰਭੂ ਯੀਸ਼ੂ ਮਸੀਹ ਦੇ ਨਾਮ ਕੀ ਜੈ